ਕੀ اچھی ਮੁਲਾਕਾਤ ਕੀਤੀ ਕੀ ਮੰਗ ਕੀਤੀ ਡੀਸੀ ਨੇ ਮੰਗਾ ਹੀ ਇਹ ਕੀਤੀ ਕਿ ਜਿਹੜੇ ਜਿੰਨੇ ਵੀ ਸ਼ਾਂਤ ਸਾਡੇ ਸਿੰਘ ਸੀ ਉਹ 6 ਦਿਨ ਤੋਂ ਭੁੱਖ ਹੜਤਾਲ ਦੇ ਬੈਠੇ ਸੀ ਰਾਜੇ ਡਿਪਟੀ ਇਹਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸਾਨੂੰ ਇੱਕ ਦਿਨ ਚ ਜਵ ਵੀ ਕਹਿੰਦੇ ਅਜ ਜਿੰਨਾ ਹੀ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋ ਹੋ ਸਕੂ ਅਸੀਂ ਕਰਾਂਗੇ ਇਕੱਠ ਕਰਾਂਗੇ ਅਸੀਂ ਭੋਖੜਦਾਲ ਤੇ ਪਾਵਾਂਗੇ ਤੁਹਾਡੀ ਲਾਸਟਿੰਗ ਵਾਰਨਿੰਗ ਇਹੀ ਆ ਉਹਨਾਂ ਦੀ ਵੀ ਇਹੀ ਆ ਕਿ ਉਹਨਾਂ ਨੂੰ ਜੇਲ੍ਹ ਚ ਇਥੇ ਪੰਜਾਬ ਸਿਵਟ ਕੀਤਾ ਜਾਏ ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ ਚ ਲੈ ਆਉਣ ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਹ ਕਰਕੇ ਉਹਨਾਂ ਨੂੰ ਇੱਥੇ ਪੰਜਾਬ ਦੀ ਜੀਅਲ ਚ ਸਵਿਪ ਦਿੱਤਾ ਜਾ ਉਹ ਕਹਿੰਦਾ ਠੀਕ ਵਧੀਆ ਰਿਸਪਾਂਸ ਦਿੱਤਾ ਉਹ ਕਹਿੰਦਾ ਠਾੜਾ ਕਰਦੇ ਇੱਕ ਦੋ ਦਿਨ ਦਾ ਕੱਲ ਤੱਕ ਦਾ ਦੱਸਦੇ ਨਾਲ ਹੁਣ ਭਾਈ ਅਮਰਪਾਲ ਸਿੰਘ ਦੀ ਕੱਲ ਆਡੀਓ ਆਈ ਹੈ ਕਿ ਬਾਥਰੂਮ ਚ ਉਹਨਾਂ ਦੇ ਸੈੱਲ ਚ ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ ਜੋ ਉਹਨਾਂ ਨੇ ਡਿਸਟ੍ਰਿਕਟ ਡਿਊਟੀ ਰਜਿਸਟ੍ਰੇਟ ਦੀ ਹਾਜ਼ਰੀ ਚ ਦਿਖਾਏ ਹੈ ਨਹੀਂ ਸਮਝਦੇਓ ਇਸ ਇਸ ਦੇ ਪਿੱਛੇ ਕੀ ਇਹ ਤੇ ਬੜੀ ਕਿਤੇ ਕਾਨੂੰਨੀ ਹੱਦ ਤੱਕ ਗਿਰ ਗਏ ਨਾ ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਹੈ ਬਾਥਰੂਮ ਮੇਂ ਤੇ ਕੈਮਰੇ ਲਗਾਉਂਦਾ ਕਿ ਹੱਕ ਸੀ ਤੁਸੀਂ ਜੇ ਰੂਮ 'ਚ ਵੀ ਲਵਾਉਣਾ ਨਾ ਦੱਸੋਗੇ ਤੁਸੀਂ ਕੈਮਰੇ ਦੀ ਨਿਗਰਾਨੀ ਹੀਟ ਜੇ ਜੇ ਕੈਮਰਾ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੀ ਬਾਥਰੂਮ 'ਚ ਕੈਮਰੇ ਲਾਉਣ ਦਾ ਕੀ ਕੰਮ ਸੀ ਬਾਕੀ ਇੱਕ ਸੂਈ ਤੱਕ ਹੀ ਅੰਦਰ ਜਾਣ ਨਹੀਂ ਦਿੰਦੇ ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ ਉੱਥੇ ਕੈਮਰੇ ਤੇ ਫੋਨ ਕਿੱਥੋਂ ਚੱਲੇਗੇ ਬੀਜੀਪੀ ਸਾਮ ਦੇ ਜਿਹੜੇ ਉਹ ਇੱਕ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆ ਤਰਾਜੋ ਵਿਵਸਥਾ ਮੋਬਾਈਲ ਰਿਮੋਟ ਕੰਟਰੋਲ ਆ ਚੀਜ਼ਾਂ ਮਿਲੀ ਹੈ ਬਾਅਦ ਚੋਂ ਪਤਾ ਲੱਗਦਾ ਕਿ ਆਪਾਂ ਸਾਰਾ ਕੁਝ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ ਕਿਉਂਕਿ ਐਨਐਸਏ ਖਤਮ ਹੋਣ ਵਾਲੀ ਇਹਨਾਂ ਦਾ ਕੋਈ ਹੋਰ ਪਲਾਨ ਆ ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ ਕੱਲ ਥੋੜੀ ਜੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ ਉਹਨਾਂ ਨੇ ਦੱਸਿਆ ਕਿ ਅਸੀਂ ਭੁਖੜ ਤਾਲਦੇ ਆ ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਤੇ ਉਹ ਹੁਣ ਤਾਂ ਆਈਆਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ ਹੁਣ ਵੇਖੋ ਇਹਨਾਂ ਦਾ ਕੱਲ ਤੱਕ ਫੈਸਲਾ ਹੀ ਲੈਣੇ ਆਪੇ ਕੀ ਫੈਸਲਾ ਭੁਖੜਤਾਲ ਕੋ ਤੱਕ ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਸਾਨੂੰ ਸਾਨੂੰ ਇੱਥੇ ਖਤਰਾ ਵਾ ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ ਪੰਜਾਬ ਦੀ ਕਿਸ ਜੇਲ੍ਹ ਤੇ ਸ਼ਿਫਟ ਕੀਤਾ ਜਾਵੇ ਸਰਕਾਰ ਤੁਹਾਡੇ ਸਾਥ ਨਹੀਂ ਦੀ ਤੁਹਾਡੀ ਮੰਗ ਨਹੀਂ ਮੰਦੀ ਤੇ ਅੱਗੇ ਤੁਸੀਂ ਤੁਸੀਂ ਵੀ ਭੁਖੜ ਫੇਰ ਅਸੀਂ ਭੁਖੜਤਾਲ ਤੇ ਬੈਠਾਂਗੇ ਸਾਰੀ ਸੰਗਤ ਨੂੰ ਕਾਲ ਦਵਾਂਗੇ ਫੇਰ ਅਸੀਂ ਭੁਖੜਤਾਲ ਤੇ ਬੈਠਾਂਗੇ ਜੀ ਕੋਈ ਤੁਹਾਡੇ ਕੋ ਪੋਲਿਟੀਕਲ ਅਧਿਕਾਰੀ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਨੇਹਾ ਆਇਆ ਇਸ ਮਸਲੇ ਦੇ ਆਪਣੀ ਮਤਲਬ ਕਿ ਕਾਲ ਦਵਾਂਗੇ ਕੱਲ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਆਂ ਫਿਰ ਅਸੀਂ ਵੀ ਭੋਖ ਹੜਤਾਲ ਤੇ ਬਹਿ ਜਾਂਦੇ ਡੀਸੀ ਸਾਹਮਣੇ ਕੀ ਕਿਹਾ ਤੁਹਾਨੂੰ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਮੈਂ ਜਿੰਨੀ ਵੀ ਸਾਡੇ ਕੋਲ ਹੋ ਸਕਦੀ ਬਾਤ-ਬਾਤ ਕੋਸ਼ਿਸ਼ ਕਰਦੇ ਕੱਲ ਤੱਕ ਤਾਂ ਦੇ ਦੇ ਇਹਦਾ ਜਲਦ ਜਲਦੀ ਜਿਵੇਂ ਇਸ ਤਰ੍ਹਾਂ ਗੱਲਬਾਤ ਹੋਈ ਹੈ ਉਨ੍ਹਾਂ ਨੇ ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ ਕਾਰਵਾਈ ਸਰਕਾਰ ਨੇ ਕਰਨੀ ਆ ਮੈਂ ਸਿਫਾਰਿਸ਼ ਕਰਾਂਗਾ ਕਿ ਹਾਲਾਤ ਵਿਗੜ ਸਕਦੇ ਆ ਡੀ ਸੀ ਸਾਹਿਬ ਪਰ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵੰਤ ਮਾਨ ਦੀ ਗਵਰਨਮੈਂਟ ਹੈ ਅਸੀਂ ਉਹਨੂੰ ਵੀ ਅੱਜ ਡੀ ਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਐ ਉਦੋਂ ਹੀ ਪਲਵਾਮਾ ਹੁੰਦਾ ਏ ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ ਕੇਂਦਰ ਜਿਹੜਾ ਹੈ ਉਹ ਉਸ ਡਿਬੜੂਗੜ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟਰੈਟਜੀ ਰਚ ਰਿਹਾ ਹੈ ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ ਉਹਦਾ ਮਤਲਬ ਇਹ ਹੈ ਕਿ ਜਦੋਂ ਐਨਐਸਏ ਖਤਮ ਹੋਊਗੀ ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਦਿਬੜੂਗੜ ਦੀ ਜੇਲ੍ਹ ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫੇਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ ਜੋੜ-ਜੋੜ ਕੇ ਸੋਸ਼ਲ ਮੀਡੀਆ ਤੇ ਰਾਈ ਕਰੋੜਾ ਰੁਪਇਆ ਖਰਚ ਕਰਕੇ ਤੇ ਸਿੱਖੀ ਕਰਦਾਰ ਨੂੰ ਢਾਹ ਲਾ ਦਈਏ ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਹਾਂ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਆ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ ਉਧਰੋਂ ਕੀ ਰეკਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ ਜੇ ਮੁੱਖ ਮੰਤਰੀ ਨੇ ਨਾ ਆਪਣਾ ਬੰਦਾ ਇੱਥੇ ਰੋਲ ਅਦਾ ਕੀਤਾ ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ ਦਿਵੜੂਗੜ੍ਹ ਦੀ ਢੇਲ ਦੇ ਵਿੱਚ ਬੰਦ ਰਵੇ ਤੇ ਜਿਹੜੀਆਂ ਜਥੇਬੰਦੀਆਂ ਪਰਿਵਾਰ ਨੇ ਜੋ ਕੌਲ ਦਿੱਤੀ ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਪਿਆ ਆਪਾਂ ਕੰਮ ਕਰਨਾ ਤੇ ਸਾਰੀਆਂ ਜਥੇਬੰਦੀਆਂ ਉਥੇ ਡਟ ਕੇ ਖੜਨਗੀਆਂ ਭਾਵੇਂ ਸਾਨੂੰ ਛੜਕਾਂ ਬੰਦ ਕਰਨੀਆਂ ਪੈਣ ਭਾਵੇਂ ਸਾਨੂੰ ਜੋ ਵੀ ਕਰਨਾ ਪਵੇ ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ ਜ਼ਿੰਮੇਵਾਰ ਸਰਕਾਰ ਹੋਊਗੀ ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜਾਦੇ ਸੀਰੀਅਸ ਹੈ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ ਇਹ ਨਾ ਕਵੇ ਮੋਦੀ ਸਾਹਿਬ ਮੈਂ ਇੱਥੇ ਯਾਤਰਾ ਲੈ ਕੇ ਆਜੂਗਾ ਮੈਂ ਇੱਥੇ ਆ ਕਰ ਲੂਗਾ ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਬਾਲ ਵੀ ਵਿੰਗਾ ਹੋਇਆ ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ ਕਰਨ। ਜੀ ਸਾਰੇ ਜਿਹੜਾ ਭਾਈ ਅਮਰਤਪਾਲ ਸਿੰਘ ਭਾਈ ਪੱਪਲਪਰੀ ਸਿੰਘ ਤੇ ਸਾਰੇ ਸਿੰਘਾਂ ਦੀ ਪਰਵਾਰਾਂ ਦੀ ਗਵਾਹੀ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ ਜੇਲ੍ਹ ਚਾ ਉੱਥੇ ਅਸੀਂ ਮਿਲੇ ਆ ਪੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ ਗੱਲ ਜਿਹੜੇ ਕੈਮਰੇ ਲਾਈ ਹੈ ਨਜਾਇਜ਼ ਉੱਥੇ ਜਦੋਂ ਕਹ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ ਤੇ ਡੀਸੀ ਨੂੰ ਕਹ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ ਇਹ ਡੀਸੀ ਨੂੰ ਕਹ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਆ ਤੁਹਾਡੇ ਕੋਲੋਂ ਉਹ ਸਿਰਫ ਡਿਬਰੂਗੜ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਆ ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਹ ਕੇ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ ਜੇ ਅਮਰਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਜੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਆ ਤੇ ਡੀਸੀ ਨੇ ਗੱਲ ਚੱਜਣਾਕ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ ਪਰਿਵਾਰ ਦੇ ਵੀ ਲੈ ਲਿਆ ਅਗਲੀ ਗੱਲ ਸਰਕਾਰ ਨੇ ਕਰਨੀ ਆ ਅਸੀਂ ਇਹ ਕਹਿ ਜਾਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ ਚ ਬਚਾ ਗੱਡੀਆਂ ਫੜੀਆਂ ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ ਜਿਹੜੀਆਂ ਤਲਾਸ਼ੀਆਂ ਹੁੰਦੀਆਂ ਉਹਨਾਂ ਬਾਰੇ ਵੀ ਗੱਲ ਕੀਤੀ ਹੈ ਜਿਹੜੀ ਜਲੀਲ ਕੀਤਾ ਜਾਂਦਾ ਉਹਦੇ ਗੱਲ ਵੀ ਕੀਤੀ ਹੈ ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਉਹਦੀ ਵੀ ਗੱਲ ਕੀਤੀ ਹੈ ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ ਕਿਉਂਕਿ ਹੁਕਮ ਤਾਂ ਪਰਿਵਾਰ ਦਾ ਹੀ ਚੱਲਣਾ ਤੇ ਜੇ ਅਮਰਤਪਾਲ ਨੂੰ ਕੁਝ ਹੋ ਗਿਆ ਸਾਥੀਆਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ ਤੇ ਅਸੀਂ 24 ਘੰਟਿਆਂ ਦਾ ਨਹੀਂ ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ ਅਸੀਂ ਮਜਬੂਰ ਹੋਣ ਦਾ ਹਰ ਇੱਕ ਸਟੈਪ ਲਾਵਾਂਗੇ ਅਸੀਂ ਜਾਦੇ ਟਿਕਣਾ ਨਹੀਂ ਤੇ ਅਸੀਂ ਕਹਿੰਨਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ ਐਨਐਸਏ ਹਟਾਏ ਜਾਣ ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ ਐਨਐਸਏ ਲੱਗਿਆ ਐਨਐਸਏ ਤੋਂ ਡਰਦੇ ਡਰਦੇ ਕੋਈ ਨਹੀਂ ਗਏ ਸੀ ਇਸ ਕਰਕੇ ਐਨਐਸਏ ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਅੰਮਰਸਰ ਦੀ ਜੇਲ੍ਹ ਦੇ ਵਿੱਚ ਦਫ਼ਤਰ ਆਏ ਡੀਸੀ ਕੋਠੀ ਆਏ ਜੇ ਮਿਲੇ ਜੇ ਕੀ ਕਹਿਣਾ ਚਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੀ ਉਹ ਦਿਬਲਗੜ੍ਹ ਜੇਲ੍ਹ ਚ ਭੁੱਖ ਹੜਤਾਲ ਤੇ ਬੈਠੇ ਸਾਰੇ ਸਿੰਘ ਉਹਨਾਂ ਦੀ ਕਾਰਨ ਅਸੀਂ ਡੀਸੀ ਸਾਹਿਬ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਇਹ ਇੱਕ ਅਸੀਂ ਬੇਨਤੀ ਵੀ ਕੀਤੀ ਆ ਔਰ ਇਸ ਤਰ੍ਹਾਂ ਵੀ ਦਿੱਤੀ ਆ ਕਿ ਅਸੀਂ ਜੇ ਤੁਸੀਂ ਇੱਥੇ ਕੋਈ ਨਹੀਂ ਐਕਸ਼ਨ ਲੈ ਰਹੇ ਤੇ ਅਸੀਂ ਫਿਰ ਅੱਗੇ ਕੁਛ ਆਪਣੀ ਕੋਈ ਮੂਵਮੈਂਟ ਚਲਾਵਾਂਗੇ ਤੇ ਇਸ ਕਰਕੇ ਉਹਨਾਂ ਨੇ ਆਸਾਨੂੰ ਆਸ਼ਵਾਸ਼ਣ ਦਿੱਤਾ ਕਿ ਅਸੀਂ ਵਿੱਚ ਜਲਦੀ ਤੋਂ ਜਲਦੀ ਇਹ ਤੇ ਕੁਝ ਹੋਰ ਕਰ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਉਹ ਕੁਝ ਨਾ ਕੁਝ ਸਟਿਕ ਪੋਜੀਟਿਵ ਰਿਜ਼ਲਟ ਆਊਗਾ ਜਿਸ ਮਹੌਲ ਚ ਮੀਟਿੰਗ ਹੋਈ ਹੈ ਤੇ ਕਿੰਨੇ ਦਿਨ ਦਾ ਤੁਸੀਂ ਅਲਟੀਮੇਟ ਦੇ ਕੇ ਆਏ ਨਹੀਂ ਬਹੁਤ ਵਧੀਆ ਮਹੌਲ ਚ ਉਹਨਾਂ ਨੇ ਬੜੀ ਧਿਆਨ ਨਾਲ ਸੁਣੀ ਸਾਡੀ ਹਰ ਇੱਕ ਗੱਲ ਨੂੰ ਤੇ ਹੁਣ ਅੱਗੇ ਉਹ ਕਹਿੰਦੇ ਕਿ ਮੈਂ ਅੱਗੇ ਸਰਕਾਰ ਨੂੰ ਫਾਰਵਰਡ ਕਰਾਂਗਾ ਜੋ ਸਰਕਾਰ ਅੱਗੇ ਫੈਸਲਾ ਕੀ ਲੈਂਦੀ ਹੈ ਤੇ ਅਸੀਂ ਤੁਹਾਨੂੰ ਸ਼ਾਮ ਤੱਕ ਉਹਦਾ ਫੈਸਲੇ ਦੀ ਦੱਸਾਂਗੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਸਾਰੇ ਸਹਿਯੋਗੀਆਂ ਨਾਲ ਮਿਲ ਕੇ ਕੀ ਅਗਲਾ ਰਣਨੀਤੀ ਤੈਅ ਕਰਾਂਗੇ ਤੁਹਾਡੇ ਲੋਕੋਂ ਘਟਾਲ ਦੇ ਵੀ ਗੱਲ ਕੀਤੀ ਜਾ ਰਹੀ ਹੈ ਕਿ ਹਾਂਜੀ ਹਾਂਜੀ ਅਸੀਂ ਆਜੀ ਵੀ ਭੁਖੜ ਤਲ ਤੇ ਬੈਠਾਂਗੇ ਜੀ ਨਹੀਂ ਕੋਈ ਫੈਸਲਾ ਠੀਕ ਚਾਲਕਾ ਸਾਹਿਬ ਅੱਜ ਡੀਸੀ ਕੋਠੀ ਪਹੁੰਚੇ ਜੇ ਭਾਈ ਉਸਵਾ ਸਿੰਘਾ ਦੇ ਕੇਸ ਨੂੰ ਲਿਆ ਕੇ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਵੀ ਪਿਛਲੇ 3-4 ਦਿਨ ਤੋਂ ਲਗਾਤਾਰ ਵੇਖ ਰਹੇ ਜੇ ਸੁਣ ਰਹੇ ਜੇ ਅਖਬਾਰਾਂ ਪੜ੍ਹ ਰਹੇ ਜੇ ਮੀਡੀਆ ਤੇ ਵੇਖ ਰਹੇ ਮੀਡੀਆ ਤੇ ਵੇਖ ਰਹੇ ਜੀ ਕਿ ਇੱਕ ਜਿਹਾ ਮਾਹੌਲ ਬਣਾਇਆ ਜਾ ਰਿਹਾ ਉੱਥੇ ਡਿਗਰੂਗੜ੍ਹ ਜੇਲ੍ਹ ਦੇ ਵਿੱਚ ਅਲੀਗੇਸ਼ਨ ਲਾਇਆ ਉਹ ਸਰਕਾਰ ਵੱਲੋਂ ਕਿ ਇਹਨਾਂ ਦੇ ਕੋਲੋਂ ਜਿਹੜੇ ਆ ਉਹ ਕੋਈ ਡਿਵਾਈਸ ਜੈਸ ਜੀਆਂ ਜਿਵੇਂ ਮੋਬਾਈਲ ਫੋਨ ਜਾਂ ਜਿਹੜਾ ਬਲੂਟੁੱਥ ਵਰਗੇ ਰਬਾ ਭਰਾ ਮਦੋਏ ਨੇ ਪਰ ਉੱਥੇ ਜਿਹੜੀਆਂ ਚੀਜ਼ਾਂ ਜਾ ਨਹੀਂ ਸਕਦੀਆਂ ਜਦੋਂ ਕਿ ਕਾਊਂਟਰ ਗੱਲ ਜਿਹੜੀ ਸਾਹਮਣੇ ਆਈ ਆ ਉਹ ਇਹ ਆ ਕਿ ਪਾਈ ਅਮਰਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਬਾਰਕਾਂ ਦੇ ਵਿੱਚ ਉਹਨਾਂ ਦੇ ਬਾਥਰੂਮ ਦੇ ਵਿੱਚ ਜਿਹੜਾ ਉੱਥੇ ਜਿਹੜੀਆਂ ਉਹ ਖੋਵੀਆਂ ਕੈਮਰੇ ਲਗਾਏ ਗਏ ਜਿਹਦੇ ਤੋਂ ਉਹਨਾਂ ਨੇ ਅਦਰਾਜ ਕੀਤਾ ਉਹ ਖੜਦਾਲ ਕੀਤੀ ਤੇ ਆਪਣੇ ਆਪ ਨੂੰ ਸੇਫ ਕਰਨ ਵਾਸਤੇ ਉਥੇ ਦੀ ਗਵਰਨਮੈਂਟ ਨੇ ਜਿਹੜਾ ਵਾ ਉਹ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਉਹ ਜਿਹੜਾ ਇਹਨਾਂ ਤੇ ਅਲੀਗੇਸ਼ਨ ਲਾ ਦਿੱਤਾ ਵੀ ਇਹਨਾਂ ਕੋਲ ਆ ਚੀਜ਼ਾਂ ਬਰਾਮਦ ਹੋਈਆਂ ਨੇ ਜਦੋਂ ਕਿ ਪੋਸੀਬਲ ਨਹੀਂ ਸੰਭਵ ਨਹੀਂ ਉਹ ਚੀਜ਼ਾਂ ਉੱਥੇ ਜਾ ਸਕਣੀਆਂ ਪਰ ਇਹ ਜੋ ਗੱਲ ਵੀ ਹੈ ਨਾ ਬਹੁਤ ਮਾੜੀ ਗੱਲ ਹੈ ਜੇ ਉਹਨਾਂ ਦੇ ਕੈਮਰੇ ਲਾਏ ਨੇ ਬੈੱਡਰੂਮ 'ਚ ਜਾਂ ਉਹਨਾਂ ਦੇ ਬਾਥਰੂਮ ਦੇ ਵਿੱਚ ਇਹ ਦਿਨੋ ਘਟਿਆ ਤੇ ਸ਼ਰਮਨਾਕ ਹਰਕਤ ਉਹ ਉਥੋਂ ਦੀ ਪ੍ਰਸ਼ਾਸਨ ਦੀ ਹੋਰ ਹੋ ਨਹੀਂ ਸਕਦੀ ਪਰ ਅਸੀਂ ਇਹ ਮੰਗ ਕਰਦੇ ਆ ਕਿ ਉਹਨਾਂ ਨੂੰ ਜਿੰਨੀ ਤੋਂ ਛੇਤੀ ਤੋਂ ਛੇਤੀ ਇੱਥੇ ਲਿਆਂਦਾ ਜਾਵੇ ਕਿਉਂਕਿ ਪੰਜਾਬ ਦੀ ਕਿਸੇ ਜੇਲ੍ਹ ਚੋਂ ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ ਕੋਈ ਜ਼ਰੂਰੀ ਨਹੀਂ ਡਿਬਰੂਗਾੜੀ ਰੱਖਣਾ ਪਰ ਦੋ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਜਿਹੜਾ ਸਮਾਂ ਜਿਹੜਾ ਪੂਰਾ ਹੋਣ ਵਾਲਾ ਉਹ ਤੋਂ ਬਾਅਦ ਉਹਨਾਂ ਦੀ ਪੂਰੀ ਚਾਰਾ ਜੋਈਏ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਵੋਕ ਕਰਕੇ ਕੋਈ ਅਜਿਹੀ ਘਟਨਾ ਕੀਤੀ ਜਾਵੇ ਜਿਸ ਦੇ ਨਾਲ ਕੋਈ ਅਜਈ ਆਪੀਆਰ ਦਰਜ ਹੋ ਜਿਹਦੇ ਨਾਲ ਇਹਨਾਂ ਨੂੰ ਡਿਬਰੂਘੜ ਰੱਖਣ ਵਾਸਤੇ ਸਕਸੈਸਫੁਲ ਹੋ ਸਕੀ ਇਹਦੇ ਵਾਸਤੇ ਅੱਜ ਜਾਣਗੇ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਕਿ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਿਹਦੇ ਲਈ ਇਸ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ